ਇੱਕ ਭਰਾ ਜੀ ਚੱਲਦੇ ਮੈਚ ਕੋਈ ਵੀ ਗਰਾਊਂਡ ਵਿੱਚ ਨਾ ਆਵੇਗਾ। ਇੱਧਰ ਰੈਫਰੀ ਦੇਖੋ ਕੀ ਬੁਰਾ ਹਾਲ ਆ, ਬੱਲੇ ਬੱਲੇ ਰੈਫਰੀ ਹੋਇਆ ਭੱਜ ਕੇ ਹੁੰਦੀ ਹੋਈ ਕਮਾਲ। ਟਰਾਈ ਚਾਰ, ਇੱਕ ਨੇ ਇੱਕ ਦੀ ਟਰਾਈ ਤੇ ਨੰਬਰ ਰੇਡਰ ਦਾ ਪੈਂਦੀ ਰੇਡ ਤੇ ਸੁਖਨੀ ਜੀ ਕਿਹਦੇ ਗੱਲ ਕਰਦੇ ਹੋਏ।
ਲੈ ਸਾਹਮਣੇ ਕਹਿੰਦੇ ਚਾਰ ਤਿਆਰ ਬਰ ਤਿਆਰ ਨੇ। ਆ ਵੀ ਕਹਿੰਦਾ ਉੱਡੂ ਉੱਡੂ ਕਰਦਾ, ਪਤਾ ਤਾਂ ਕਹਿੰਦਾ ਅੱਜ ਲੱਗਣਾ। ਉਹ ਕੈਂਚੀ ਬਚ ਗਈ ਐ ਤੇ ਗੱਲਾਂ ਬਾਤਾਂ ਸੁਣ।
ਆ ਭਲਵਾਨ ਜੀ, ਇਹ ਸੱਤ ਰੁਪਏ ਕਿਹਦੇ ਐ?
ਆਏ ਹੋਏ, ਕਿੱਥੇ ਰੱਖਾਂਗੇ ਅਗਲੀ
ਇਹਦਾ ਦਾਨ ਦੇ ਕਰ ਲਿਆ। ਇੱਧਰ ਸੱਤ ਰੁਪਏ ਦਾਨ ਹੈ, ਇਹਦਾ ਬਾਬੇ ਦੇ ਦਾਨ ਕਿੱਥੇ ਐ? ਉਹ ਕਿਹਨੂੰ ਦਿੱਤੇ ਐ? ਦੇ ਤੂੰ ਆਪ ਹੀ ਦੇ।
ਐ ਕਰ ਪਾ ਕੇ ਨਾ ਸਮੋਸੇ ਦੀ ਰੇਹੜੀ ਲੱਗੀ ਆ, ਦਸ ਰੁਪਏ ਦਾ ਸਮੋਸਾ ਖਾਇਆ।
ਡਿੱਗ ਡੁੱਗ ਡਿੱਗ ਡੁੱਗ ਨਾ ਪੈਣ, ਡਿੱਗ ਡੁੱਗ ਨਾ ਪੈਣ, ਸੱਤ ਰੁਪਏ ਹੈ।
ਟਿੱਗਣ ਦਿੰਦੇ ਨਹੀਂ।
ਲਓ ਸਾਹਮਣੇ ਪਈ ਕਬੱਡੀ, ਖਾਰੀ ਚਾਰ, ਹਾਥੀ ਦਾ ਸੀ ਪਾਸੇ ਤੇ ਬੱਲੇ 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 ਪਾਤਾ ਵਾਤਾ ਵਾਤਾ ਨੰਬਰ ਵੀ ਮਿਲਿਆ। ਮਾਰੇ ਜ਼ੋਰਦਾਰ ਤਾੜੀਆਂ, ਕਿਹਨੇ ਮੇਲੇ ਦਾ ਸਮਾਨ ਖੁੱਲ ਕੇ ਤਾੜੀਆਂ ਮਾਰੋ ਜ਼ੋਰਦਾਰ ਯਾਰ। ਲਓ ਸੋਹਣੇ ਮੈਚ ਬੜਾ ਚੋਟੀ ਦਾ ਆ ਗਿਆ ਕਿਹੜੇ ਪੁਰਾਣਾ ਪਾਪੀ ਮੇਰੇ ਮਿੱਤਰੋ, ਬਿੱਲਾ ਬਿੱਲਾ ਬਿੱਲਾ, ਬਿੱਲੇ ਨੂੰ ਕਿੰਨਾ ਕੁ ਪਿਆਰ ਕਰਦੇ ਆ, ਮਾਰੋ ਖੁੱਲ ਕੇ ਤਾੜੀਆਂ ਮੇਰੇ ਮਿੱਤਰੋ। ਇਹ ਆ ਬਿੱਲਾ ਕਿਨੇ ਸੁਖਲੱਧੀ ਵਾਲਾ ਨੰਬਰ ਕਿਨੇ ਆਪਣੀ ਟੀਮ ਦੇ ਵਾਸਤੇ ਕਿਨੇ ਜੋੜ ਗਿਆ ਹੈ। ਅਗਲੀ ਕਬੱਡੀ ਖੇਡ ਖੇਡ ਦੇ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਵਧਾ ਹੋਇਆ ਸਾਡੇ ਪਿੰਡ ਦਾ ਰਵਾਜ ਮਾੜਾ ਕੁੱਕੜ ਕ੍ਰਿਸ਼ਨ ਵਾਲਾ ਕਰੇਗਾ ਬੋਰੀ ਬੋਰੀ ਦੇ ਤੇਰੇ ਪਛਤਾਏਗਾ ਤੇਰੇ ਕੁੱਕੜ ਵਾਂਗੂ ਫੜ ਕੇ ਤੇਰੀ ਧੌਣ ਮਰੋੜੀ ਵੇ।
ਧੌਣ
ਉਦੋਂ ਪਛਤਾਏਗਾ ਜਦੋਂ ਕੁੱਕੜ ਵਾਂਗੂ ਫੜ ਕੇ ਤੇਰੀ ਧੌਣ ਮਰੋੜੀ ਵੇ। ਸਾਹਮਣੇ ਫੇਰ ਕਹਿੰਦੇ ਤਿੰਨ ਨੇ, ਪਾਲਾ ਨਾ ਨਾ ਕੱਢਣਾ, ਪਾਲਾ ਪਾਲਾ ਕਹਿੰਦੀ ਆ ਮੈਂ ਪਾਲਾ ਸਿਰੇ ਦੀ ਟੱਕਰ।
ਉਧਰਲੇ ਪਾਸੇ ਫੇਰ ਲੱਗਦਾ ਹੋਇਆ ਬੱਲੇ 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 ਤਾਂ ਇਹ ਘੜੀਸ ਦੇ ਲੱਭਿਆ ਨੇ ਟੇਸ਼ਨ ਦੇ ਬਿਨਾਂ
ਓਏ ਪੁਆਇੰਟ ਆ ਬਾਈ।
ਹੁੰਦੀ ਸੀ ਕਮਾਲ।
ਆਹ ਨੰਬਰ ਦਾ ਕਹਿੰਦੇ ਸਵਾਦ ਹੀ ਵੱਖਰਾ ਹੈ।
ਸਵਾਦ ਵੱਖਰਾ
ਕੀ ਜਾਣਾ ਪੈਂਦਾ
ਜ਼ੋਰਦਾਰ ਤਾੜੀਆਂ। ਫਿਰ ਉਧਰ ਜੱਫਾ ਹੋਵੇ ਨਾ ਤਾਂ ਦਿਲ ਘਟ ਗਿਆ ਸੀ, ਉਧਰ ਕਿਤੇ ਜੱਫਾ ਜਿਹਾ ਲੱਗ ਗਿਆ ਸੀ, ਉਹਦੀ ਬਾਲ ਹੋ ਗਈ ਕਹਿੰਦੇ ਕਹਿੰਦੀ ਰੇਡ ਖਿਡਾਰੀ ਚਾਰ ਮੇਰੇ ਮਿੱਤਰੋ ਜੱਸਾ ਕੋਚ ਚੌਧਰੀ ਬੰਗੀ ਵਾਲੇ ਬਿੱਲੇ ਲਈ ਕਾਫੀ ਸਾਰਾ ਪਿਆਰ ਮੇਰੇ ਮਿੱਤਰੋ ਆ ਗਿਆ, ਵੱਡਾ ਧੰਨਵਾਦ ਕਰਾਂਗੇ। ਕਹਿੰਦੀ ਰੇਡ ਉਧਰਲੇ ਪਾਸੇ ਭਲਵਾਨ ਜੀ ਹਾਂਜੀ ਹੈ
ਓਏ ਇਹ ਗਾਂਦਾ, ਇਹ ਗਾਂਦਾ ਤੇਰਾ, ਓਏ ਇਹ ਗਾਂਦਾ ਤੇਰਾ, ਇਹ ਗਾਂਦਾ, ਇਹ ਗਾਂਦਾ, ਓਏ ਇਹ ਗਾਂਦਾ ਤੇਰਾ, ਇਹ ਗਾਂਦਾ ਤੇਰਾ, ਇਹ ਗਾਂਦਾ,
ਸੱਦਿਆ ਕਾਹਦਾ ਉਹਨੇ? ਛੱਡਣਾ ਸੀ ਯਾਰ, ਛੱਡਣਾ ਸੀ, ਛੱਡਿਆ ਉਹ ਬਈ, ਸੱਦਿਆ ਕਿਉਂ ਫਿਰ ਉਹਨੇ? ਉਹਨੇ ਸੱਦਿਆ ਕਿਉਂ ਫਿਰ?
ਇਹ ਗਾਂਦਾ ਯਾਰ, ਜਮਾ ਗੰਦ ਗੰਦ ਪਾ ਗਿਆ ਯਾਰ।
ਉਹਨੇ ਇਹ ਵੀ ਗੱਲ ਆ ਨਾ, ਛੱਡਣਾ ਨਹੀਂ ਸੀ। ਜਿਹਨੇ ਫੜ ਲਿਆ ਉਹਨੇ ਛੱਡਣਾ ਨਹੀਂ ਸੀ, ਉਹਨੂੰ ਛੱਡਤਾ, ਉਹਦਾ ਭੱਜ ਗਿਆ ਅਗਲਾ ਤਾਂ ਪੈ ਗਿਆ ਵਾਗਾ ਬਾਰਡਰ ਦਾ ਨੰਬਰ ਉਹਦਾ ਪਾਉਣ ਦਾ ਕਰ ਗਿਆ ਨੰਬਰ ਰੇਡਰ ਦਾ। ਭਲਵਾਨ ਜੀ ਕਰਦੀ ਮੈਂ ਸਰਦਾਰ ਕਰ ਰਹੀ ਗਰਾਊਂਡ ਵੇਲਾ ਕੇ ਭਲਵਾਨ ਜੀ।
ਬਸ
ਮੈਚ ਵੀ ਕਹਿੰਦੇ ਸਮਾਪਤ ਹੋ ਗਿਆ। ਗਰਾਊਂਡ ਕਲੀਅਰ।
ਓ ਯਾਰ, ਮੇਰੀ ਗੱਲ ਤਾਂ ਸੁਣ ਲਾ।
ਮੈਚ ਜਿੱਤ ਗਈ।
ਓਏ, ਗਰਾਊਂਡ ਕਲੀਅਰ ਕਰ।
ਕਿਹੜੀ ਜਿੱਤ ਗਈ?
ਗਰਾਊਂਡ ਕਲੀਅਰ ਕਰ। ਚੱਕ ਹੀਰਾ।
ਚੱਕ ਹੀਰਾ ਸਿੰਘ ਦੀ ਟੀਮ ਜੇਤੂ ਰਹੀ ਹੈ ਜੀ। ਅਗਲੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਕੋਰਟ ਵੀਰ ਤੇ
ਗੰਦ ਪਾ ਗਿਆ ਸ਼ੋਰ, ਤੈਨੂੰ ਪਤਾ ਡਾਵਾਂ ਚ ਬੋਆਂ ਦੇ ਤਾਂ।
ਇਹ ਟੀਮਾਂ ਗਰਾਊਂਡ ਵਿੱਚ ਆ ਜਾਣ ਜੀ, ਕੋਰਟ ਤੇ ਚੱਕ ਏ। ਅਗਲੀਆਂ ਟੀਮਾਂ ਕਿਹੜੀਆਂ ਨੇ, ਲਿਸਟ ਮੇਰੇ ਕੋਲ ਪਹੁੰਚਦੀ ਕਰਦੇ ਮੇਰਾ ਵੀਰ। ਕੋਟ ਵੀਰ ਤੇ ਚੱਕ ਏ।
ਆਓ ਜੀ ਕੋਟ ਸਮੀਰ, ਆ ਬਿੱਲਾ ਆਪਣੇ ਪੈਸੇ ਲੈ ਜਾ ਵੀ ਬਿੱਲਾ।
ਬਿੱਲਾ ਆਪਦੇ ਪੈਸੇ ਲੈ ਜੇ ਬਈ।
ਆਓ ਜੀ ਜਲਦੀ ਨਾਲ।
ਪਹਿਲੇ ਸਾਢੇ ਸੱਤ ਰੁਪਏ ਲੈ ਜਾ ਆਪਦੇ। ਇੱਧਰ ਚੱਕ ਆ ਬਈ, ਚੱਕ ਇਹ ਬਾੜਾ ਬਾਈ। ਸਾਢੇ ਅੱਠ ਪੂਰੇ ਪਹਿਲੇ ਚ ਮੇਰਾ ਪਹਿਲਾ ਸੀ ਬਈ ਯਾਰ।
ਜਿਹਨੇ ਪਹਿਲਾਂ ਸੋਨੀ ਦੇ ਦੇ, ਕੋਈ ਚੱਕਰ ਨਹੀਂ ਬਈ ਯਾਰ।
ਸਾਢੇ ਨੌ ਦਸ
ਨਾ ਵੱਧ ਨਾ ਘੱਟ।
ਜਿਵੇਂ ਪਹਿਲਾਂ ਦਿੱਤੇ ਸੀ ਬਈ, ਉਵੇਂ ਹੀ। ਸਾਢੇ ਸੱਤ, ਸਾਢੇ ਅੱਠ, ਠੀਕ ਹੈ।
ਸਾਢੇ ਸੱਤ, ਸਾਢੇ ਅੱਠ ਆਈ
ਵਧਾ ਦੇ ਮਾੜੇ ਸੇ ਨਾ ਨਾ ਬਾਈ, ਇੱਥੇ ਕਿਹੜਾ ਲਾਈਟਾਂ ਲੱਗੀਆਂ?
ਸੈੱਟ ਆ, ਠੀਕ ਆ। ਰਫੂਲ, ਰਫੂਲ ਠੀਕ ਆ, ਬਸ ਸਾਢੇ ਸੱਤ ਕਰ ਦੇ।
ਮਾਰੂੰਗਾ ਨਾ ਤੇਰੇ ਕਹਿਣ ਤੇ ਫਿਰ ਵੱਜੂਗੀ ਨਾ।
ਹਾਂ, ਤੇਰੇ ਇਹ ਕਹਿੰਦੇ।
ਜਦੋਂ ਇੱਥੋਂ ਲੈਣ ਤੋਂ ਜਾਓਗੇ ਨਾ, ਟਾਈਮਰ ਉਹਦੀ ਸ਼ੁਰੂ ਕਰ ਦਿਆ ਕਰ।
ਕਿ ਲੈ ਆ, ਨੇੜੇ ਆਇਆ ਕਰ।
ਸਾਢੇ ਸੱਤ ਬਈ, ਸਾਢੇ ਸੱਤ, ਸਾਢੇ ਛੇ ਟਾਈਮ ਟਾਈਮ ਆ, ਪੁਆਇੰਟ ਆ, ਠੀਕ ਆ ਬਈ।
ਠੀਕ ਆ ਬਈ।
ਲੈ ਚਲੋ ਗਰਾਊਂਡ ਪੰਗਾ ਉੱਤੇ ਪਾਓ ਰੇਡਾਂ।
ਕਿਹੜੇ 'ਚ ਖੇਡ ਕੇ ਗਿਆ ਪਹਿਲਾਂ?
ਉਹ ਤਾਂ ਇਹਦਾ ਪਚਵੰਜਾ ਖੇਡਿਆ ਯਾਰ। ਚੱਲ ਕੋਈ ਨਾ।
ਆਓ ਜੀ ਜਲਦੀ ਨਾਲ।
ਚੱਲ ਲਾ ਲੈਂਦੇ ਯਾਰ, ਛੇਤੀ ਨਿਬੇੜੋ ਬਾਈ ਬਣ ਕੇ। ਪਾਲੋ ਪਾਲੋ ਕੋਟੀ ਪਾਲੋ। ਬਾਈ ਟਾਸ ਕਰੋ ਯਾਰ, ਨਾ ਕੋਈ ਯਾਰ। ਹਾਂ ਚੱਲ ਟਾਸ ਕਰ।
ਚੱਲ ਬਈ।
ਚਾਰ ਚਾਰ ਦੀ ਨਹੀਂ।